ਹਾਂਜੀ ਸਰ, ਜਿਹੜਾ ਇਲਾਕੇ ਦੇ ਵਿੱਚ ਸ਼ਰਾਬ ਨੂੰ ਲੈ ਕੇ ਵੱਡੀ ਕਾਮਯਾਬੀ ਮਿਲੀ ਹੈ, ਉਹਦੇ ਸੰਬੰਧੀ ਜਾਣਕਾਰੀ ਦਿਓਗੇ?
ਪਿਛਲੇ ਦੋ ਤਿੰਨ ਦਿਨਾਂ ਤੋਂ ਇੱਕ ਦੋ ਮੁਕੱਦਮੇ ਪਹਿਲਾਂ ਵੀ ਅਸੀਂ ਦਰਜ ਕਰਤੇ ਆ ਲਾਹਣ ਵਗੈਰਾ ਦੇ, ਅਤੇ ਕੱਲ੍ਹ ਫੇਰ ਸਹਾਇਕ ਥਾਣੇਦਾਰ ਸਾਡੇ ਅਮਰਜੀਤ ਸਿੰਘ ਨੇ ਇਹਨਾਂ ਨੂੰ ਇਤਲਾਹ ਮਿਲੀ ਸੀਗੀ ਮੁਖਬਰੀ, ਅਤੇ ਸਰਬਜੀਤ ਸਿੰਘ ਉਰਫ ਨਿੱਕਾ ਪੱਤੋ ਹੀਰਾ ਸਿੰਘ ਦਾ ਰਹਿਣ ਵਾਲਾ, ਅਤੇ ਇਹਦੇ ਮੁਕੱਦਮਾ ਦਰਜ ਕਰਕੇ ਮੁਖਬਰੀ 'ਚ ਅਸੀਂ ਇਹਦੇ ਘਰ ਜਦੋਂ ਰੇਡ ਕੀਤਾ ਤਾਂ ਇਹਦੇ ਘਰੋਂ ਇੱਕ ਸੌ ਪੰਜਾਹ ਲੀਟਰ ਲਾਹਣ ਜਿਹੜੀ ਬਰਾਮਦ ਹੋਈ ਆ ਅਤੇ ਜਿਹਨੂੰ ਗ੍ਰਿਫਤਾਰ ਕਰਕੇ ਅਸੀਂ ਲਿਆਂਦਾ, ਅਤੇ ਇਹਦੇ ਰਿਕਾਰਡ ਖੰਗਾਲਣ ਦੇ ਇਹਦੇ ਖਿਲਾਫ ਇੱਕ ਸੌ ਬਾਰਾਂ ਬਟੇ ਅਠਾਰਾਂ ਮੁਕੱਦਮਾ ਥਾਣਾ ਨਿਹਾਲ ਸਿੰਘ ਵਾਲਾ ਵਿੱਚ ਪਹਿਲਾਂ ਵੀ ਇੱਕ ਐਕਸਾਈਜ਼ ਦਾ ਦਰਜ ਆ, ਜਿਹਦੇ ਵਿੱਚ ਇਹਨੂੰ ਸਜ਼ਾ ਕੱਟ ਚੁੱਕਾ ਹੈ। ਇਸ ਤੋਂ ਇਲਾਵਾ ਅੱਜ ਤੱਕ ਮੇਰੀ ਤੈਨਾਤੀ ਦੌਰਾਨ ਪਚਵੰਜਾ ਚੋਰ ਲੁੱਟ ਖੋਹਾਂ ਜਿਹੜੇ ਕਰਦੇ ਸੀ ਉਹ ਗ੍ਰਿਫਤਾਰ ਕਰਕੇ ਜੇਲ੍ਹ ਭੇਜੇ ਜਾ ਚੁੱਕੇ ਨੇ, ਅਤੇ ਇਸ ਕਰਕੇ ਅਸੀਂ ਬੜੀ ਮਿਹਨਤ ਨਾਲ ਕੰਮ ਕਰਕੇ ਅਸੀਂ ਏਰੀਏ ਵਿੱਚੋਂ ਕ੍ਰਾਈਮ ਜਿਹੜਾ ਜਮਾਂ ਖਤਮ ਕਰ ਦੇਣਾ, ਚੋਰੀ ਲੁੱਟ ਖੋਹ ਵਾਰਦਾਤ ਦੀਆਂ ਬਿਲਕੁਲ ਖਤਮ ਕਰ ਦੇਣਾ।
ਜਿਵੇਂ ਜਿਸ ਢੰਗ ਨਾਲ ਤੁਸੀਂ ਕੰਮ ਕਰ ਰਹੇ ਹੋ, ਇੱਕ ਟੀਮ ਵਰਕ ਕੰਮ ਕਰ ਰਹੀ ਹੈ ਕਿ ਚੋਰਾਂ ਨੂੰ ਵੱਡੀ ਪੱਧਰ ਤੇ ਨੱਥ ਪਾਈ ਜਾ ਰਹੀ ਹੈ, ਮਿਹਨਤ ਕਰ ਰਹੇ ਹੋ, ਤੇ ਲੋਕਾਂ ਦਾ ਪੁਲਿਸ ਪ੍ਰਤੀ ਜਿਹੜਾ ਵਿਸ਼ਵਾਸ ਹੈ, ਕੀ ਲੱਗਦਾ ਤੁਹਾਨੂੰ ਕਿ ਦੁਬਾਰਾ ਪੈਦਾ ਹੋ ਰਿਹਾ ਹੈ ਨਿਹਾਲ ਸਿੰਘ ਵਾਲਾ ਦੇ ਵਿੱਚ?
ਬਿਲਕੁਲ ਇਹ ਗੱਲ ਆ ਵੀ ਚੋਰੀ ਅਤੇ ਲੁੱਟ ਖੋਹ ਦੀਆਂ ਵਾਰਦਾਤਾਂ ਨਾ ਮਾਤਰ ਤੱਕ ਆ ਗਈਆਂ ਨੇ। ਇਸ ਗੱਲ ਦਾ ਪਬਲਿਕ ਨੂੰ ਵੀ ਅਹਿਸਾਸ ਹੈ ਅਤੇ ਉਹ ਬੜਾ ਆਪਣੇ ਆਪ ਨੂੰ ਸਿਕਿਉਰ ਫੀਲ ਕਰ ਰਹੇ ਨੇ ਇਸ ਟਾਈਮ।
ਜਿਹੜਾ ਪਹਿਲਾਂ ਕਿਹਾ ਜਾਂਦਾ ਸੀ ਕਿ ਚੋਰਾਂ 'ਚ ਖੌਫ ਨਹੀਂ ਰਿਹਾ ਪੁਲਿਸ ਦਾ, ਹੁਣ ਉਹ ਖੌਫ ਜਾਣੀ ਨਿਹਾਲ ਸਿੰਘ ਵਾਲਾ ਪੁਲਿਸ ਦਾ ਖੌਫ ਹੈ ਜਿਹੜਾ ਚੋਰਾਂ 'ਚ ਨਜ਼ਰ ਆਉਣ ਲੱਗਿਆ।
ਹੁਣ ਮੇਰੇ ਟਾਰਗੇਟ 'ਤੇ ਪੰਜ ਸੱਤ ਬੰਦੇ ਹੋਰ ਨੇ ਚੋਰ ਹਲੇ, ਜਿਹੜੇ ਆਪਣੇ ਪਿੰਡ ਛੱਡ ਕੇ ਭੱਜ ਚੁੱਕੇ ਆ, ਅਤੇ ਮੈਂ ਹਾਲੇ ਉਹਦੇ ਬਾਰੇ ਬਾਹਲਾ ਦੱਸਣਾ ਨਹੀਂ। ਜਲਦੀ ਹੀ ਉਹਨਾਂ ਨੂੰ ਗ੍ਰਿਫਤਾਰ ਕਰਕੇ ਬਿਲਕੁਲ ਖਤਮ ਕਰ ਦਿਆਂਗੇ ਕ੍ਰਾਈਮ।
ਸਰ, ਕੱਲ੍ਹ ਲੇਟੈਸਟ ਇੱਕ ਹੋਰ ਮਸਲਾ ਆਇਆ ਕਿ ਇੱਕ ਘਿਓ ਦਾ ਪੀਪਾ ਫਿਰ ਤੋਂ ਚੋਰੀ ਹੋ ਗਿਆ, ਉਹਨਾਂ 'ਤੇ ਐਫ ਆਰ I ਵੀ ਮੇਰੇ ਖਿਆਲ ਦਰਜ ਹੋ ਚੁੱਕੀ ਹੋਣੀ ਹੈ, ਕਦੋਂ ਕਾਰਵਾਈ ਕਦੋਂ ਹੋਊਗੀ? ਕੱਲ੍ਹ ਦੀ ਹੈ ਲੇਟੈਸਟ ਵੀਡੀਓ ਵਾਇਰਲ ਹੋ ਰਹੀ ਹੈ।
ਹਾਲੇ ਉਹਦੀ ਮੇਰੇ ਕੋਲੇ ਕੋਈ ਇਨਫੋਰਮੇਸ਼ਨ ਨਹੀਂ ਆਈ,
ਜੀ।
ਜਦੋਂ ਇਨਫੋਰਮੇਸ਼ਨ ਆਊਗੀ ਉਦੋਂ।
ਇੱਕ ਸਰ, ਜਿਵੇਂ ਕਬਾੜੀਆਂ ਦੀ ਵੀ ਜਿਹੜੀ ਮਿਲੀ ਭੁਗਤ ਸਾਹਮਣੇ ਆਉਂਦੀ ਹੈ, ਜਦੋਂ ਵੀ ਕੋਈ ਚੋਰੀ ਹੁੰਦੀ ਹੈ ਤੇ ਅਕਸਰ ਕਬਾੜੀਏ ਦਾ ਨਾਂ ਆਉਂਦਾ ਹੈ, ਪਰ ਉਹਨਾਂ ਤੇ ਕਾਰਵਾਈ ਪਹਿਲਾਂ ਦੇਖਿਆ ਵੀ ਬਹੁਤ ਘੱਟ ਕਾਰਵਾਈਆਂ ਹੁੰਦੀਆਂ ਤੇ ਲੋਕਾਂ 'ਚ ਰੋਸ ਵੀ ਰਿਹਾ। ਇਹ ਐਤਕੀ ਜਿਹੜੇ ਕਬਾੜੀਆਂ ਦਾ ਨਾਮ ਸਾਹਮਣੇ ਆਇਆ, ਕੀ ਵਿਸ਼ਵਾਸ ਦਿਵਾਉਂਦੇ ਆ ਕਿ ਉਹਨਾਂ ਨੂੰ ਜਿਹੜਾ ਇਹ ਤਾਂ ਨਹੀਂ ਹੋਊਗਾ ਵੀ ਕਿਤੇ ਉਹ ਨਿਕਲ ਜਾਣਗੇ ਜਾਂ ਬਖਸ਼ੇ ਤਾਂ ਨਹੀਂ ਜਾਣਗੇ?
ਅਸੀਂ ਦੋ ਕਬਾੜੀਏ ਗ੍ਰਿਫਤਾਰ ਕਰਕੇ ਕੀਤੇ ਜਾ ਚੁੱਕੇ ਆ ਮੇਰੇ ਵੱਲੋਂ, ਇੱਕ ਜੇਲ੍ਹ ਆ, ਇੱਕ ਹਲੇ ਪੁਲਿਸ ਰਿਮਾਂਡ 'ਤੇ ਆ ਸਾਡੇ ਪਾਸ।
ਹਾਲੇ ਮੈਂ ਡਿਸਕਲੋਜ਼ ਨਹੀਂ ਕਰਨਾ ਨਾਂ, ਇੱਕ ਕਬਾੜੀਆ ਮੈਂ ਹੋਰ ਦੋ ਜਲਦੀ ਹੀ ਗ੍ਰਿਫਤਾਰ ਕਰਕੇ ਉਹਨੂੰ ਜੇਲ੍ਹ ਭੇਜਾਂਗੇ।
ਤੇ ਜਿਹੜੇ ਬਾਕੀ ਵੀ ਕਬਾੜੀਏ ਹੈ, ਉਹਨਾਂ ਨੂੰ ਵੀ ਕੀ ਤੁਸੀਂ ਉਹਨਾਂ ਨੂੰ ਜਿਹੜਾ ਕੋਈ ਚੇਤਾਵਨੀ ਜਾਂ ਸੂਚਨਾ, ਉਹਨਾਂ ਨੂੰ ਵੀ ਵਾਰਨਿੰਗ ਜਾਰੀ ਕਰ ਰਹੇ ਹੋ ਵੀ ਮਤਲਬ ਅਜਿਹੇ ਲੋਕਾਂ ਤੋਂ ਤਾਂ ਕਿ ਕੋਈ ਹੋਰ ਵੀ ਕਬਾੜੀਆ ਜਿਹੜਾ ਚੋਰੀ ਦਾ ਸਮਾਨ ਲੈਣ ਦੀ ਹਿੰਮਤ ਨਾ ਕਰੇ?
ਇਸ ਤੋਂ ਪਹਿਲਾਂ ਸਰਦਾਰ ਪਰਮਜੀਤ ਸਿੰਘ ਡੀਐਸਪੀ ਨਿਹਾਲ ਸਿੰਘ ਵਾਲਾ ਨੇ ਇੱਕ ਦਿਨ ਪ੍ਰੈਸ ਕਾਨਫਰੰਸ ਕਰਕੇ ਕਬਾੜੀਆਂ ਨਾਲ ਅਸੀਂ ਇੱਥੇ ਮੀਟਿੰਗ ਵੀ ਕੀਤੀ ਆ। ਅਸੀਂ ਉਹਨਾਂ ਨੂੰ ਇਹ ਵੀ ਕਿਹਾ ਵੀ ਆਪੋ ਆਪਣੀਆਂ ਦੁਕਾਨਾਂ 'ਤੇ ਇੱਕ ਰਜਿਸਟਰ ਲਗਵਾਓ, ਕਿਹੜਾ ਸਮਾਨ ਜਿਹੜਾ ਤੁਹਾਨੂੰ ਵੇਚ ਕੇ ਜਾਂਦਾ ਉਹਦਾ ਬਕਾਇਦਾ ਆਧਾਰ ਕਾਰਡ ਅਤੇ ਉਹਦਾ ਅੰਦਰਾਜ ਵਿੱਚ ਕਰੋ। ਅਸੀਂ ਹੁਣ ਉਹ ਚੈੱਕ ਵੀ ਕਰਾਂਗੇ ਅਤੇ ਜਿਹੜਾ ਸਮਾਨ ਕਬਾੜੀਆਂ ਨੂੰ ਵਾਰਨਿੰਗ ਦੇ ਦਿੱਤੀ ਆ ਅਸੀਂ ਵੀ ਜਿਹੜਾ ਸਮਾਨ ਬਿਨਾਂ ਉਸ ਤੋਂ ਪਾਇਆ ਗਿਆ ਉਹਦੇ ਖਿਲਾਫ ਫਿਰ ਉਹਨਾਂ ਦੇ ਲੀਗਲ ਐਕਸ਼ਨ ਲਵਾਂਗੇ ਅਸੀਂ।
ਠੀਕ ਹੈ।
ਜਿਹੜੀ ਇਹ ਪ੍ਰੈਸ ਕਾਨਫਰੰਸ ਰੱਖੀ ਗਈ ਹੈ, ਕਾਹਦੇ ਸਬੰਧ ਦੇ ਵਿੱਚ ਰੱਖੀ ਗਈ ਹੈ ਜੀ?
ਇਹ ਅੱਜ ਦੀ ਜਿਹੜੀ ਪ੍ਰੈਸ ਪ੍ਰੈਸ ਕਾਨਫਰੰਸ ਆ, ਇਹਨਾਂ ਆਪਣੇ ਮੋਟਰਾਂ ਮਾਟਰਾਂ ਦੀਆਂ ਜਾਂ ਕਿਸਾਨਾਂ ਦੀਆਂ ਤਾਰਾਂ ਤੂਰਾਂ ਕਾਫੀ ਲਹਿ ਰਹੀਆਂ ਸੀਗੀਆਂ, ਉਹਦੇ ਕਰਕੇ ਅਸੀਂ ਜਿਹੜੀ ਪ੍ਰੈਸ ਕਾਨਫਰੰਸ ਕੀਤੀ ਆ। ਇਹਦੇ ਸੰਬੰਧੀ ਐਸ ਐਸ ਪੀ ਸਾਹਿਬ ਮੋਗਾ ਅਤੇ ਡੀ ਐਸ ਪੀ ਸਾਹਿਬ ਸਰਦਾਰ ਪਰਮਜੀਤ ਸਿੰਘ ਨਿਹਾਲ ਸਿੰਘ ਵਾਲਾ, ਇਹਨਾਂ ਦੇ ਦਿਸ਼ਾ ਨਿਰਦੇਸ਼ਾਂ 'ਤੇ ਅਸੀਂ ਇਹਦੇ ਖਿਲਾਫ ਮਿਹਨਤ ਲਾਈ ਆ ਅਤੇ ਜਿਸ ਦਾ ਸਾਨੂੰ ਵਧੀਆ ਹੁੰਗਾਰਾ ਮਿਲ ਰਿਹਾ। ਇਹਦੇ ਸੰਬੰਧੀ ਮੁਕੱਦਮਾ ਨੰਬਰ ਇੱਕ ਅਸੀਂ ਪਹਿਲਾਂ ਦਰਜ ਕੀਤਾ ਸੀਗਾ ਚੁਹੱਤਰ ਨੰਬਰ ਤੀਹ ਪੰਜ ਨੂੰ।
ਜੀ।
ਉਹਦੇ ਵਿੱਚ ਅਸੀਂ ਇੱਕ ਕਬਾੜੀਆ, ਆਸ਼ੂ ਕਬਾੜੀਆ, ਜਿਹੜਾ ਇਹਨਾਂ ਤੋਂ ਚੋਰਾਂ ਪਾਸੋਂ ਜਿਹੜਾ ਸਮਾਨ ਲੈ ਕੇ ਖਰੀਦਦਾ ਵਾ ਅਤੇ ਜਿਹੜਾ ਇਹ ਮੇਨ ਜੜ ਸੀਗਾ ਇੱਥੇ, ਇਹਦੇ ਨਾਲ ਇੱਕ ਚੋਰ ਇੰਦਰਜੀਤ ਸਿੰਘ ਵਾਸੀ ਪੱਤੋ ਹੀਰਾ ਸਿੰਘ ਗ੍ਰਿਫਤਾਰ ਕੀਤਾ ਸੀ। ਅਤੇ ਇਹਨਾਂ ਪਾਸੋਂ ਜਿਹੜੀਆਂ ਤਾਂਬੇ ਦੀਆਂ ਤਾਰਾਂ, ਮੋਟਰਾਂ ਦੇ ਖਾਲੀ ਸਟਾਰਟਰ ਮਿਲਿਆ, ਪਾਈਪ ਵਗੈਰਾ ਮਿਲਿਆ ਮੋਟਰਾਂ ਦੇ, ਇਹਨਾਂ ਪਾਸੋਂ ਬਰਾਮਦ ਹੋਇਆ। ਬਾਕੀ ਇਹਨਾਂ ਤੋਂ ਹਲੇ ਪੁੱਛਗਿੱਛ ਜਾਰੀ ਆ। ਇਸ ਮੁਕੱਦਮੇ ਵਿੱਚ ਹੁਣ ਕੁੱਲ ਪੰਜ ਦੋਸ਼ੀ ਜਿਹੜੇ ਨੇ ਗ੍ਰਿਫਤਾਰ ਹੋ ਚੁੱਕੇ ਆ ਅਤੇ ਬਾਕੀ ਜਿਹੜੇ ਆ ਜਲਦੀ ਅਸੀਂ ਗ੍ਰਿਫਤਾਰ ਕਰ ਲਾਂਗੇ। ਇਸ ਤੋਂ ਇਲਾਵਾ ਇੰਚਾਰਜ ਚੌਂਕੀ ਦੀਨਾ ਏਐਸਆਈ ਕੇਵਲ ਸਿੰਘ, ਇਹਨੇ ਵੀ ਦੋ ਚੋਰ ਗ੍ਰਿਫਤਾਰ ਕੀਤੇ ਆ ਅਤੇ ਜਿਹੜੇ ਟਰਾਂਸਫਾਰਮਰ ਦਾ ਲੋਹਾ ਜਿਨ੍ਹਾਂ ਪਾਸੋਂ ਮਿਲਿਆ ਅਤੇ ਚੋਰੀਆਂ ਵਗੈਰਾ ਇਹ ਕਰਦੇ ਸੀ ਮੋਟਰਾਂ ਮਾਟਰਾਂ ਦੇ ਵੀ।
ਇਹ ਅਲੱਗ ਹੈ ਜੀ ਗਰੁੱਪ?
ਇਹ ਗਰੋਹ ਅਲੱਗ ਆ ਇਹ ਤੋਂ, ਇਹ ਮੁਕੱਦਮਾ ਵੀ ਵੱਖਰਾ ਦਰਜ ਕੀਤਾ ਇਹਦਾ ਸੀ ਅਤੇ ਇਹ ਵੀ ਜਿਹੜੇ ਇਸ ਨੂੰ ਬੰਦੇ ਨੂੰ ਇਹ ਕਬਾੜੀਆਂ ਨੂੰ ਦਿੰਦੇ ਸੀ, ਉਹ ਕਬਾੜੀਏ ਵੀ ਅਸੀਂ ਗ੍ਰਿਫਤਾਰ ਕਰ ਲਿਆ ਇਹਦੇ 'ਚ।
ਕਦਮਾਂ।
ਜਿਹੜਾ ਗੁਰਦੀਪ ਸਿੰਘ ਗੀਪਾ ਸਮਾਧ ਭਾਈ ਦਾ ਫੜਿਆ ਮੁਕੱਦਮਾ ਨੰਬਰ ਉਣਾਸੀ ਵਿੱਚ, ਇਹਦੇ 'ਤੇ ਪਹਿਲਾਂ ਵੀ ਚਾਰ ਮੁਕੱਦਮੇ ਚੋਰੀ ਦੇ ਦਰਜ ਨੇ। ਬਾਘੇ ਪੁਰਾਣੇ ਦੋ ਦਰਜ ਨੇ, ਇੱਕ ਸਦਰ ਮੋਗੇ ਦਰਜ ਆ, ਦੋ ਨਿਹਾਲ ਸਿੰਘ ਵਾਲੇ ਦਰਜ ਨੇ। ਇਸ ਤੋਂ ਇਲਾਵਾ ਜਿਹੜਾ ਸੰਜੀਵ ਕੁਮਾਰ ਆਸ਼ੂ ਆ, ਕਬਾੜ ਦੀ ਦੁਕਾਨ ਕਰਦਾ, ਜਿਹੜਾ ਚੋਰਾਂ ਪਾਸੋਂ ਸਮਾਨ ਖਰੀਦਦਾ ਵਾ, ਉਹਦੇ ਪਰ ਵੀ ਪੰਜ ਮੁਕੱਦਮੇ ਦਰਜ ਨੇ।
ਕੋਟਕਪੂਰੇ ਦਰਜ ਆ ਇੱਕ ਮੁਕੱਦਮਾ, ਇੱਕ ਮੁਕੱਦਮਾ ਬਾਘੇ ਪੁਰਾਣੇ ਦਰਜ ਆ, ਇੱਕ ਬਾਜੇਖਾਨੇ ਦਰਜ ਆ, ਦੋ ਨਿਹਾਲ ਸਿੰਘ ਵਾਲਾ ਵਿਖੇ ਦਰਜ ਨੇ। ਇਹਨਾਂ ਨੂੰ ਗ੍ਰਿਫਤਾਰ ਕਰਕੇ ਇਹਨਾਂ ਦਾ ਰਿਮਾਂਡ ਹਾਸਲ ਕਰਕੇ ਪੁੱਛਗਿੱਛ ਕੀਤੀ ਜਾ ਰਹੀ ਹੈ ਇਹਨਾਂ ਬਾਰੇ।
ਸਰ, ਜਿਵੇਂ ਕਿ ਪਿਛਲੇ ਲੰਮੇ ਸਮੇਂ ਤੋਂ ਇਲਾਕੇ ਦੇ ਵਿੱਚ ਪਹਿਲਾਂ ਜਿਹੜਾ ਟਰਾਂਸਫਾਰਮ ਲਾਹੁਣ ਦਾ ਤੇ ਲੋਕਾਂ ਦੀਆਂ ਜਿਹੜੀਆਂ ਮੋਟਰਾਂ ਕਿਸਾਨਾਂ ਦੀਆਂ, ਉਹਨਾਂ ਦੀਆਂ ਤਾਰਾਂ ਚੋਰੀ ਕਰਨ ਦਾ ਇਹ ਇਹ ਸਿਲਸਿਲਾ ਜਿਹੜਾ ਲੋਕ ਬਹੁਤ ਪੀੜਤ ਸੀਗੇ, ਜਿਹੜਾ ਇਹ ਤੁਹਾਨੂੰ ਬ੍ਰੇਕ ਥਰੂ ਮਿਲਿਆ ਇੱਕ ਜਿਹੜਾ ਗਰੋਹ ਫੜੇ ਗਏ ਆ ਦੋ, ਤੇ ਕਿਵੇਂ ਲੱਗਦਾ ਤੁਹਾਨੂੰ ਕਿ ਇਹਦੇ ਨਾਲ ਇਲਾਕੇ ਦੇ ਵਿੱਚ ਚੋਰੀਆਂ ਨੂੰ ਠੱਲ ਪਊਗੀ?
ਅਸੀਂ ਵੱਡੀ ਜੰਗੀ ਪੱਧਰ ਤੇ ਇਹਨਾਂ ਦੇ ਖਿਲਾਫ ਜਿਹੜੀ ਮੁਹਿੰਮ ਜਾਰੀ ਕੀਤੀ ਹੋਈ ਆ ਸਾਡੀ, ਦਿਨ ਪਰ ਰਾਤ ਅਸੀਂ ਇੱਕ ਕੀਤਾ ਇਹਨਾਂ ਨੇ ਕਿਸਾਨਾਂ ਨੂੰ ਸੁਰੱਖਿਅਤ ਰੱਖਣ ਲਈ ਮੋਟਰਾਂ ਇਹਨਾਂ ਦੀਆਂ, ਪਰ ਇਸ ਨਾਲ ਹੁਣ ਕਾਫੀ ਅਸੀਂ ਚੋਰ ਜਿਹੜੇ ਫੜ ਕੇ ਅੰਦਰ ਦੇਤੇ ਆ ਤੇ ਇਸ ਕਰ ਹੁਣ ਜਿਹੜੀ ਇਹ ਨਾ ਮਾਤਰ ਚੋਰੀ ਹੈਗੀ ਆ ਤੇ ਉਹ ਵੀ ਅਸੀਂ ਬੰਦ ਕਰ ਦੇਣੀ ਆ।
ਜੇ ਵੀ ਫੋਟੋ ਵੀ ਕਰ ਲਈ।
ਹਾਂਜੀ ਹਾਂਜੀ।
ਉਹ ਦਿਖਾ ਲੈਂਦੇ ਜੀ, ਬਰਾਬਰ ਖੜਾ ਲਿਆ ਆਪਾਂ ਤਾਂ ਉਹਨੂੰ।
ਮੈਨੂੰ ਕਾਹਦੀ ਗੱਡੀ ਦਾ ਫਿਕਰ ਹੈ,
ਲੱਗੇ ਤਾਂ ਇਹ ਤੁਹਾਡੀ ਡਿੱਗੀ ਜਾਏ।
ਬਾਹਰੋਂ ਫੋਨ ਆਈ ਆ।
ਠੀਕ ਆ ਵੀ, ਬਸ ਬਹੁਤ।